ਨਹੀਂ, ਮੈਂ ਮਾੜਾ ਨਹੀਂ ਮੈਡਮ ਬੋਲਦਾ ਕੋਈ। ਉਹ ਗੀਤ ਅੱਜ ਕੱਲ ਰੋਂਗ ਨੰਬਰ ਲੱਗ ਜਾਂਦਾ ਇੱਕ, ਉਹਦੇ ਬਾਰੇ ਗੀਤ ਸੀ। ਉਹ ਜੀ ਮੁੰਡਾ ਫੋਨ ਲਾਉਂਦਾ ਕਿਸੇ ਕੁੜੀ ਨੂੰ, ਉਹ ਰੋਂਗ ਨੰਬਰ ਲੱਗ ਜਾਂਦਾ। ਉਹ ਮੁੰਡੇ ਨੂੰ ਲਾਉਂਦਾ ਸੱਚ, ਕੁੜੀ ਨੂੰ ਲੱਗ ਜਾਂਦਾ। ਉਹ ਫਿਰ ਉਹ ਗੀਤ 'ਚ ਦੱਸਦਾ। ਇੱਕ ਮੁੰਡੇ ਨੂੰ ਮੈਂ ਯਾਰੋ ਫੋਨ ਲਾਇਆ ਸੀ, ਲੱਗਾ ਰੋਂਗ ਨੰਬਰ। ਫੋਨ ਅੱਗੋਂ ਕਿਸੇ ਕੁੜੀ ਨੇ ਸੀ ਚੱਕਿਆ, ਕਹਿੰਦੀ ਕਿਹੜਾ ਕੰਜਰ। ਫੇਰ ਉਹਨੇ ਇੰਨੀ ਗੱਲ ਕਹਿ ਕੇ ਫੋਨ ਕੱਟ ਦਿੱਤਾ ਸੀ। ਮੁੰਡੇ ਨੇ ਫੇਰ ਫੋਨ ਲਾਇਆ, ਕੁੜੀ ਨੇ ਅੱਗੋਂ ਕਿਹਾ, ਤੁਹਾਡਾ ਇਹ ਨੰਬਰ ਆ ਰੋਂਗ ਲੱਗਿਆ ਜੀ, ਬਾਹਲਾ ਤੰਗ ਨਾ ਕਰੋ। ਮੁੰਡੇ ਨੇ ਫੇਰ ਕਿਹਾ, ਹੌਲੀ ਹੌਲੀ ਰੋਂਗ ਆਪੇ ਠੀਕ ਹੋ ਜਾਊਗਾ, ਤੁਸੀਂ ਗੱਲ ਤਾਂ ਕਰੋ। ਹੌਲੀ ਹੌਲੀ ਰੋਂਗ ਆਪੇ ਠੀਕ ਹੋ ਜਾਊਗਾ, ਤੁਸੀਂ ਗੱਲ ਤਾਂ ਕਰੋ। ਫਿਰ ਮੁੰਡੇ ਨੇ ਉਹਦੀ ਤਾਰੀਫ ਕੀਤੀ, ਤੁਹਾਡੀ ਇਹ ਆਵਾਜ਼ ਮੈਨੂੰ ਮਿੱਠੀ ਲੱਗਦੀ, ਚਾਹੇ ਗਾਲਾਂ ਕੱਢ ਦੇ, ਖਾਸ ਕਰ ਜਦੋਂ ਤੁਸੀਂ ਹੈਲੋ ਕਹਿੰਦੇ ਜੇ, ਦਿਲਾਂ ਨੂੰ ਹੀ ਠੱਗਦੇ। ਫਿਰ ਕੁੜੀ ਕਹਿੰਦੀ ਆ, ਜਾਣਦੀ ਹਾਂ ਤੁਹਾਨੂੰ ਮੁੰਡਿਆਂ ਨੂੰ ਚੰਗੀ ਤਰ੍ਹਾਂ, ਝੂਠੀ ਤਾਰੀਫ ਨਾ ਕਰੋ, ਹੌਲੀ ਹੌਲੀ ਰੋਂਗ ਆਪੇ ਠੀਕ ਹੋ ਜਾਊਗਾ, ਤੁਸੀਂ ਗੱਲ ਤਾਂ ਕਰੋ। ਸਭ ਤੋਂ ਮੈਂ ਪਹਿਲਾਂ ਉਹਦਾ ਨਾਂ ਪੁੱਛਿਆ, ਉਹਨੇ ਸਵੀਟੀ ਦੱਸਿਆ। ਕਿੱਥੇ ਗਿਆ ਰਹਿੰਦੀ ਉਹ ਘਰਾਂ ਪੁੱਛਿਆ, ਉਹਨੇ ਪੱਟੀ ਦੱਸਿਆ। ਹੁਣ ਸਾਨੂੰ ਦੱਸੋ ਕਦੋਂ ਮਿਲੋਗੇ, ਹਾਮੀ ਹਾਂ ਚ ਭਰੋ, ਹੌਲੀ ਹੌਲੀ ਰੋਂਗ ਆਪੇ ਠੀਕ ਹੋ ਜਾਊਗਾ, ਤੁਸੀਂ ਗੱਲ ਤਾਂ ਕਰੋ। ਜਦੋਂ ਸੀ ਮੈਂ ਉਹਨੂੰ ਪਹਿਲੀ ਵਾਰ ਤੱਕਿਆ, ਹੱਕਾ ਬੱਕਾ ਰਹਿ ਗਿਆ। ਤਿੰਨਾਂ ਬੱਚਿਆਂ ਦੀ ਸੀ ਉਹ ਮਾਂ, ਮਰ ਜਾਣੀ, ਮੈਂ ਤਾਂ ਢਿੱਲਾ ਪੈ ਗਿਆ। ਸੱਜ ਜਾਣੇ ਉਹਨੂੰ ਮਿਲੇ ਬਿਨਾ ਮੈਂ ਤਾਂ ਪਿੰਡ ਵੱਲ ਭੱਜਿਆ। ਉਦੋਂ ਬਾਅਦ ਹੀ ਉਹਨੂੰ ਕਦੇ ਫੋਨ ਨਹੀਂ ਮੈਂ ਕੀਤਾ, ਉਹਦਾ ਖਹਿੜਾ ਛੱਡਿਆ, ਸੱਚੀ ਰੋਂਗ ਲੱਗਿਆ। ਜਰਨੈਲ ਦੀ ਮੰਨੋ ਤਾਂ ਯਾਰੀ ਨੈਟ ਉੱਤੇ ਲਾਇਓ ਨਾ, ਗਲਤੀ ਨਾ ਰੋਂਗ ਲੱਗੇ ਗੱਲ ਵੱਖਰੀ, ਯਾਰ ਜਾਣ ਬੁੱਝ ਲਾਇਓ ਨਾ। ਨੈਟ ਹੋਵੇ ਚਾਹੇ ਰੋਂਗ ਹੋਵੇ, ਕਦੇ ਧੋਖਾ ਖਾਇਓ ਨਾ।